ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਨੂੰ DV ਲਈ ਕਾਲ ਆਉਣੀ ਆ, ਦੇਖੋ ਜਿਹੜਾ ਤੁਹਾਡਾ ਹਾਈਟ ਦਾ ਇਸ਼ੂ ਚੱਲ ਰਿਹਾ ਸੀ ਕੁਝ ਬੱਚਿਆਂ ਦਾ, ਹੁਣ ਜਿਸ ਕਰਕੇ ਤੁਹਾਡਾ ਜਿਹੜਾ ਕੰਮ ਪੈਂਡਿੰਗ ਸੀ, ਹੁਣ ਜਿਹੜਾ ਉਹਨਾਂ ਦਾ ਇਸ਼ੂ ਆ ਉਹ ਅੱਜ ਸੋਲਵ ਹੋ ਚੁੱਕਿਆ। ਤੇ ਉਹਦੇ ਬਾਰੇ ਜਿਹੜਾ ਕੀ ਪ੍ਰੋਸੈਸ ਹੋਇਆ, ਕਿੰਨੇ ਬੱਚੇ ਪਾਸ ਹੋਏ ਨੇ ਤੇ ਕਿੰਨੇ ਬੱਚੇ ਹਾਈਟ ਰੀਮੈਜ਼ਰਮੈਂਟ ਲਈ ਗਏ ਸੀ, ਅੱਜ ਆਪਾਂ ਉਸ ਬਾਰੇ ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਣੀ ਆ। ਤੇ ਇੱਕ ਗੱਲ ਹੋਰ, ਇਹ ਜਿਹੜੀ ਅੱਜ ਦੀ ਆਪਣੀ ਵੀਡੀਓ ਹੈ, ਇਹ ਆਪਾਂ ਅੱਜ ਦੀ ਬਸ ਲਾਸਟ ਵੀਡੀਓ ਬਣਾ ਰਹੇ ਹਾਂ। ਇਸ ਤੋਂ ਬਾਅਦ ਅਗਰ ਤੁਹਾਡਾ ਕੋਈ ਕਿਸੇ ਵੀ ਪ੍ਰਕਾਰ ਦਾ ਡਾਊਟ ਹੋਊਗਾ, ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਕਮੈਂਟਾਂ ਦੇ ਵਿੱਚ ਹੀ ਤੁਹਾਡਾ ਰਿਪਲਾਈ ਕਰਨਾ, ਜਾਂ ਕਈ ਦਿਨਾਂ ਬਾਅਦ ਹੋ ਸਕਦਾ ਕੋਈ ਇੱਕ ਅੱਧੀ ਮੈਂ ਵੀਡੀਓ ਬਣਾ ਦੇਵਾਂ, ਪਰ ਜਿਹੜੀ ਮੇਬੀ ਇਹ ਅੱਜ ਮੈਂ ਜਿਹੜਾ ਹੈਗਾ ਮਤਲਬ ਕਿ ਇਸ ਚੀਜ਼ ਨੂੰ ਆਫ ਕਰ ਰਿਹਾ, ਠੀਕ ਹੈ। ਤੇ ਅੱਜ ਦੀ ਆਪਣੀ ਇਹ ਲਾਸਟ ਵੀਡੀਓ, ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੋਇਆ ਤਾਂ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਇਸ ਮਤਲਬ ਕਿ Q&A series ਦੀਆਂ ਬਹੁਤ ਆਪਾਂ ਇਸ ਮਤਲਬ ਕਿ DV ਲਈ ਤੁਹਾਡੇ ਜਿੰਨੇ ਵੀ ਡਾਊਟ ਸੀਗੇ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓਜ਼ ਬਣਾਈਆਂ। ਪਰ ਮੈਂ ਜਿਹੜਾ ਹੁਣ ਇੱਕ ਮਤਲਬ ਕਿ ਚੀਜ਼ ਨੋਟ ਕਰ ਰਿਹਾ ਕਿ ਤੁਸੀਂ ਬੱਚੇ ਹੋ ਜਿਹੜੇ, ਤੁਸੀਂ ਕੋਈ ਮਤਲਬ ਕਿ ਪੂਰੀ ਵੀਡੀਓ ਨਹੀਂ ਦੇਖਦਾ, ਕਿਉਂਕਿ ਮੈਂ ਇੱਕ ਇਹ ਚੀਜ਼ ਹੁੰਦੀ ਹੈ ਨਾ, ਮੈਂ ਪਹਿਲੇ ਤੁਸੀਂ 5-4 ਮਿੰਟ ਵੀਡੀਓ ਦੇਖੀ ਅਤੇ ਤੁਸੀਂ ਪਹਿਲੀ ਕਮੈਂਟ ਕਰ ਦਿੰਦੇ ਹੋ, ਇਹ ਨਹੀਂ ਪਤਾ ਜਿਹੜਾ ਤੁਹਾਡੇ ਨਾਲ ਦਾ ਸਿਮਿਲਰ ਡਾਊਟ ਹੈ ਉਹ ਮੈਂ ਅਗਲੀ ਸਾਰੀ ਵੀਡੀਓ ਦੇ ਵਿੱਚ ਤੁਹਾਡਾ ਕੰਪਲੀਟ ਕੀਤਾ ਹੋਵੇ, ਠੀਕ ਹੈ। ਰੋਜ਼ ਹੀ ਸੇਮ ਜਿਹੜੇ ਡਾਊਟ ਆ ਰਹੇ ਨੇ, ਅਤੇ ਚਲੋ ਕੁਛ ਡਿਫਰੈਂਟ ਡਾਊਟ ਹੁੰਦੇ ਨੇ ਉਹਨਾਂ, ਅਗਰ ਇਹ ਜੇ ਕੋਈ ਵੀਡੀਓ ਦੇਖੂਗਾ ਜਿਹਦਾ ਕੋਈ ਸਪੈਸ਼ਲ ਡਾਊਟ ਹੋਊਗਾ ਤਾਂ ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰ ਦਿਓ, ਅਦਰਵਾਈਜ਼ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ ਕਰ ਦੂੰ। ਜਾਂ ਕਈ ਦਿਨਾਂ ਬਾਅਦ ਅਗਰ ਮੇਰਾ ਮਤਲਬ ਕਿ ਟਾਈਮ ਲੱਗਿਆ ਤਾਂ ਮੈਂ ਤੁਹਾਨੂੰ ਇਸ ਚੀਜ਼ ਬਾਰੇ ਜਿਹੜਾ ਹੈਗਾ ਪੂਰੀ Q&A series ਦੀ ਮਤਲਬ ਕਿ ਇੱਕ ਸਪੈਸ਼ਲ ਇੱਕ ਸਿੰਗਲ ਵੀਡੀਓ ਬਣਾ ਕੇ ਦੇ ਦੂੰਗਾ, ਅਤੇ ਉਸ 'ਚ ਤੁਹਾਡੀ 3-4 ਦਿਨਾਂ ਬਾਅਦ ਆਪਾਂ ਜਿਹੜੀ ਹੈਗੀ ਮਤਲਬ ਕਿ ਡਾਊਟ ਕਲੀਅਰ ਕਰ ਦਾਂਗੇ, ਠੀਕ ਹੈ। ਅਤੇ ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਹੁਣ ਜਿਹੜੀ ਇਹ ਵੀਡੀਓ ਹੈ ਉਹਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਬਾਕੀ ਇੱਕ ਹੋਰ ਚੀਜ਼ ਹੈ, ਤੁਸੀਂ ਜਿਹੜੇ ਬੱਚੇ ਮਤਲਬ ਵੀਡੀਓ ਦੇਖਦੇ ਹੋ, ਜਿਨ੍ਹਾਂ ਨੂੰ ਮੇਰੀ ਵੀਡੀਓਜ਼ ਤੋਂ ਹੈਲਪ ਮਿਲੀ ਹੈ ਅੱਜ ਤੱਕ, ਕੋਈ ਵੀ ਅਗਰ ਤੁਹਾਨੂੰ 1% ਵੀ ਹੈਲਪ ਮਿਲੀ ਆ ਤਾਂ ਕਮੈਂਟਾਂ ਦੇ ਵਿੱਚ ਕੋਈ ਚੰਗਾ ਜਿਹੜਾ ਹੈ ਕਮੈਂਟ ਕਰਿਆ ਕਰੋ ਅਤੇ ਜਿਹੜਾ ਆਪਣਾ ਫੀਡਬੈਕ ਦਿਆ ਕਰੋ, ਤਾਂ ਕੋਈ ਜਿਹੜੀ ਹੈਗੀ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ। ਅਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਹੈ ਆਪਾਂ ਉਹ ਸਟਾਰਟ ਕਰਦੇ ਹਾਂ। ਅਤੇ ਜਿਹੜੇ ਤੁਹਾਡੇ ਸਾਰੇ ਡਾਊਟ ਨੇ ਵੀਡੀਓ ਲਈ, ਹੁਣ 2024 ਵਾਲਿਆਂ ਦਾ ਕੀ ਬਣ ਰਿਹਾ ਅਤੇ 2025 ਵਾਲਿਆਂ ਦਾ ਪ੍ਰੋਸੈਸ ਜਿਹੜਾ ਕਿੱਥੇ ਤੱਕ ਚੱਲ ਰਿਹਾ, ਅੱਜ ਹੁਣ ਆਪਾਂ ਤੁਹਾਨੂੰ ਉਹ ਜਿਹੜੀ ਹੈਗੀ ਸਾਰੀ ਡਿਸਕਸ਼ਨ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਇਹ ਜਿਹੜਾ ਹੈਗਾ ਰਿਤੂ ਬਾਲਾ ਜੀ ਦਾ ਕਮੈਂਟ ਆਇਆ ਹੋਇਆ, ਐਫੀਡੇਵਿਟ ਕਿਵੇਂ ਬਣਦਾ, ਫਾਰਮ 'ਚ ਮਿਸਟੇਕ ਹੈ। ਦੇਖੋ ਜਿਹੜੀ ਐਫੀਡੇਵਿਟ ਵਾਲੀ ਵੀਡੀਓ, ਉਹੀ ਗੱਲ ਆ ਨਾ, ਹੁਣ ਜਿਵੇਂ ਇਹ ਦੇਖੋ ਚਲੋ ਕਮੈਂਟ ਆਇਆ ਹੋਇਆ ਐਫੀਡੇਵਿਟ ਬਾਰੇ, ਐਫੀਡੇਵਿਟ ਦੀ ਜਿਹੜੀ ਵੀਡੀਓ ਮੈਂ ਸਪੈਸ਼ਲ ਇੱਕ ਵੀਡੀਓ ਬਣਾ ਕੇ ਪਾਈ ਹੋਈ ਹੈ, ਠੀਕ ਹੈ, ਕਿ ਐਫੀਡੇਵਿਟ ਕੀ ਪ੍ਰੋਸੈਸ ਹੈ, ਐਫੀਡੇਵਿਟ ਕੀ ਚੀਜ਼ ਹੁੰਦੀ ਹੈ ਅਤੇ ਐਫੀਡੇਵਿਟ ਕਿੱਥੋਂ ਬਣਦਾ, ਕਿਸ ਦੇ ਸਾਈਨ ਕਰਵਾਉਣੇ ਪੈਂਦੇ ਆ, ਜਾਂ ਕਿਹੜੀ ਕਿਹੜੀ ਮਿਸਟੇਕ ਲਈ ਐਫੀਡੇਵਿਟ ਬਣ ਸਕਦਾ, ਕਿੰਨਾ ਖਰਚਾ ਆਉਂਦਾ, ਸਾਰੀ ਜਿਹੜੀ ਮੈਂ ਇੱਕ ਵੀਡੀਓ ਤੁਹਾਨੂੰ ਉਹ ਆਪਣੇ ਚੈਨਲ 'ਤੇ ਬਣਾਈ ਹੋਈ ਹੈ, ਤੁਸੀਂ ਉੱਥੋਂ ਜਾ ਕੇ ਵੀਡੀਓ ਨੂੰ ਚੈੱਕ ਕਰ ਸਕਦੇ ਹੋ, ਠੀਕ ਹੈ।
ਤੇ ਨੈਕਸਟ ਕਮੈਂਟ ਆ, ਸਰ ਮੈਂ ਅਦਰ ਸਟੇਟ ਤੋਂ ਆ ਤੇ 10th Punjabi additional ਤੋਂ ਕੀਤੀ ਹੋਈ ਆ, ਪੰਜਾਬੀ ਸਰਟੀਫਿਕੇਟ ਕਿੱਦਾਂ ਬਣੂਗਾ ਜਾਂ DMC ਹੀ ਚੱਲੂ ਜਾਊ? ਦੇਖੋ ਜੀ, DMC ਤਾਂ ਚੱਲੂਗੀ ਜਿਹੜੀ DMC 'ਚ ਤੁਹਾਡੀ ਮਤਲਬ ਕਿ ਪੰਜਾਬੀ ਦਾ ਸਬਜੈਕਟ ਮੈਂਸ਼ਨ ਹੈ, ਠੀਕ ਹੈ। ਅਦਰਵਾਈਜ਼ ਤੁਸੀਂ ਜਿਹੜਾ ਜਦੋਂ ਪੰਜਾਬੀ ਦਾ ਪੇਪਰ ਦਿੱਤਾ ਸੀਗਾ ਤਾਂ ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਕਿਹੜੇ ਬੋਰਡ ਦੇ ਅਧੀਨ ਜਿਹੜਾ ਹੈਗਾ ਪੰਜਾਬੀ ਦਾ ਬੋਰਡ ਦਿੱਤਾ, ਪੇਪਰ ਦਿੱਤਾ ਹੋਇਆ, ਤਾਂ ਉਸੇ ਬੋਰਡ ਤੋਂ ਜਿਹੜਾ ਹੈਗਾ ਤੁਸੀਂ ਆਪਣਾ ਮਤਲਬ ਕਿ ਪੰਜਾਬੀ ਦਾ ਸਰਟੀਫਿਕੇਟ ਕਢਾ ਸਕਦੇ ਹੋ। ਤੁਹਾਨੂੰ ਪਤਾ ਹੋਊ ਤੁਹਾਡਾ ਰਿਜ਼ਲਟ ਕਦੋਂ ਆਇਆ, ਠੀਕ ਆ। ਤੇ ਜਦੋਂ ਜਿਸ ਤਰੀਕੇ ਨਾਲ ਤੁਹਾਡਾ ਸਾਰਾ ਪੇਪਰ ਹੋਇਆ, ਜਿੱਥੋਂ ਵੀ ਤੁਹਾਡਾ ਪੇਪਰ ਹੋਇਆ, ਉੱਥੋਂ ਤੁਸੀਂ ਜਿਹੜਾ ਹੈਗਾ ਆਪਣਾ DMC ਕਢਵਾ ਸਕਦੇ ਹੋ, ਠੀਕ ਹੈ। ਤੇ ਨੈਕਸਟ ਕਮੈਂਟ ਹੈਗਾ, ਅੱਛਾ, ਇਹ ਜਿਹੜਾ ਹੈਗਾ ਰਿਤੂ ਬਾਲਾ ਜੀ ਦਾ ਕਮੈਂਟ ਹੈ, ਸਰ ਮੇਰਾ ਐਡਰੈਸ 'ਚ ਪੋਸਟ ਆਫਿਸ ਦੀ ਸਪੈਲਿੰਗ ਗਲਤ ਨੇ, ਪੱਕਾ ਕਾਲੇ ਵਾਲੇ ਦੀ ਜਗ੍ਹਾ ਪੱਕਾ ਕੇਲਾ ਵਾਲਾ ਫਾਰਮ ਫਿਲ ਕਰਨ ਟਾਈਮ ਲਿਖਿਆ ਗਿਆ। ਇਹ ਦੇਖੋ ਜੀ, ਜਿਹੜਾ ਇਹਦਾ ਮਤਲਬ ਕਿ ਇਸ ਚੀਜ਼ ਦਾ ਸੋਲਿਊਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਐਫੀਡੇਵਿਟ ਹੀ ਆ। ਇਹ ਤੁਸੀਂ ਜਦੋਂ ਐਫੀਡੇਵਿਟ ਕਰਵਾਓਗੇ ਉਸ 'ਚ ਲਿਖਵਾ ਲਿਓ ਕਿ ਮਤਲਬ ਕਿ ਜਿਹੜੇ ਇਹ ਜਿਹੜਾ ਮਤਲਬ ਕਿ ਐਫੀਡੇਵਿਟ ਬਣਦਾ ਹੁੰਦਾ ਤੁਹਾਨੂੰ ਕਚਹਿਰੀਆਂ 'ਚੋਂ, ਸਬ ਤਹਿਸੀਲ 'ਚੋਂ ਤੁਹਾਡੀ 'ਚੋਂ ਮਿਲ ਜੂਗਾ, ਠੀਕ ਹੈ। ਉੱਥੇ ਬਾਰੇ ਜਿਹੜੇ ਟਾਈਪਰਾਈਟਰ ਨੇ ਉਹਨਾਂ ਤੋਂ ਤੁਸੀਂ ਲਿਖਵਾ ਲਿਓ ਅਤੇ ਉਹ ਲਿਖ ਦੂਗਾ ਕਿ ਜਿਹੜਾ ਹੈਗਾ ਮਤਲਬ ਕਿ ਬਾਈ ਟਾਈਪਿੰਗ ਮਿਸਟੇਕ ਪਿੰਡ ਦਾ ਨਾਮ ਆ ਜਿਹੜਾ, ਠੀਕ ਹੈ, ਇਹ ਚਾਹੇ ਤੁਹਾਡਾ ਪਿੰਡ ਦਾ ਨਾਮ ਜੋ ਕੁਛ ਵੀ ਹੈ, ਇਹ ਮਤਲਬ ਕਿ ਸਪੈਲਿੰਗ ਮਿਸਟੇਕ ਹੋ ਚੁੱਕੇ ਨੇ, ਠੀਕ ਹੈ। ਬਾਕੀ ਮੇਰੇ ਜਿਹੜੇ ਸਾਰੇ ਮਤਲਬ ਕਿ ਫੋਰਮ 'ਚ ਮੇਰੇ ਪਿੰਡ ਦਾ ਨਾਮ ਸਹੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜਾ ਐਫੀਡੇਵਿਟ ਰਾਹੀਂ ਚੇਂਜ ਕਰਵਾ ਸਕਦੇ ਹੋ। ਤੇ ਨੈਕਸਟ ਫਾਰਮ ਕਮੈਂਟ ਆਪਣਾ, ਸਰ Punjab Police 2024 ਦੀ ਜੁਆਇਨਿੰਗ। ਦੇਖੋ ਮਤਲਬ ਕਿ ਕੱਲ੍ਹ ਜਿੰਨੇ ਵੀ ਕਮੈਂਟ ਆਏ ਉਹ 'ਚੋਂ ਆਪਾਂ ਮੰਨ ਸਕਦੇ ਕਿ 30 ਤੋਂ 40% ਜਿਹੜਾ Punjab Police 2024 ਦੀ ਜੁਆਇਨਿੰਗ ਬਾਰੇ ਜਿਹੜੇ ਕਮੈਂਟ ਨੇ। ਮੈਂ ਤੁਹਾਡਾ ਜਿਹੜਾ ਇੱਕ ਚੀਜ਼ ਕਨਫਰਮ ਕਰ ਦੇਣਾ ਕਿ ਜਿਹੜੀ Punjab Police 2024 ਦੀ ਜੁਆਇਨਿੰਗ ਆ ਉਹ ਤੁਹਾਡੀ ਨਵੰਬਰ ਮੰਥ ਦੇ ਵਿੱਚ ਹੋ ਜਾਊਗੀ। ਤੁਸੀਂ ਆਪਣੀਆਂ ਵਰਦੀਆਂ ਸਵਾ ਕੇ ਰੱਖੋ, ਤੁਹਾਨੂੰ ਇੱਕ ਜਾਂ ਦੋ ਦਿਨ ਪਹਿਲਾਂ ਹੀ ਦੱਸਣਗੇ ਕਿ ਹਾਂ ਹੁਣ ਵਰਦੀਆਂ ਪਾ ਕੇ ਆ ਜਾਓ, ਅੱਜ ਤੁਹਾਡੀ ਜੁਆਇਨਿੰਗ ਆ ਅਤੇ ਕੱਲ੍ਹ ਤੋਂ ਤੁਹਾਡੀ ਜਿਹੜੀ ਹੈ ਡਿਊਟੀ ਲੱਗ ਜੂਗੀ, ਠੀਕ ਹੈ। ਤਾਂ ਕਿਰਪਾ ਕਰਕੇ ਆਪਣੀਆਂ ਯੂਨੀਫਾਰਮਸ ਜਿਹੜੀਆਂ ਸਿਆਲ ਵਾਲੀਆਂ ਨੇ ਹੁਣ ਉਹ ਸਵਾ ਕੇ ਰੱਖੋ, ਕਿਉਂਕਿ 15 ਨਵੰਬਰ ਤੋਂ ਲੈ ਕੇ 15 ਮਾਰਚ ਤੱਕ ਥੋੜ੍ਹੀ ਵਿੰਟਰ ਵਾਲੀ ਜਿਹੜੀ ਯੂਨੀਫਾਰਮ ਚੱਲਣੀ ਹੈ, ਜਿਹਨੂੰ ਅੰਗੋਲਾ ਸ਼ਰਟ ਵੀ ਕਹਿੰਦੇ ਆ, ਠੀਕ ਆ। ਜਿਹੜਾ ਆਪਣਾ ਨੈਕਸਟ ਕਮੈਂਟ ਆ, ਸਰ ਜੀ ਆਧਾਰ ਕਾਰਡ ਤੇ ਪੈਨ ਕਾਰਡ ਅਪਡੇਟ ਕਰਵਾਉਣ ਦੀ ਜ਼ਰੂਰਤ ਹੈ? ਦੇਖੋ ਜੀ, ਕੋਈ ਜ਼ਰੂਰਤ ਨਹੀਂ। ਅਗਰ ਜਿਹੜੇ ਤੁਸੀਂ ਪੁਰਾਣੇ ਲਗਾਏ ਨੇ, ਠੀਕ ਹੈ, ਤੁਸੀਂ ਫੋਰਮ ਫਿਲ ਕਰਨ ਵੇਲੇ ਪੁਰਾਣੇ ਲਗਾਤੇ ਸੀ ਤਾਂ ਹੁਣ ਪੁਰਾਣੇ ਚੱਲਣ ਦਿਓ। ਅਪਡੇਟ ਤੁਸੀਂ ਤਾਂ ਕਰਵਾਇਓ ਅਗਰ ਉਹਨਾਂ ਦੇ ਵਿੱਚ ਕੋਈ ਫੋਰਮ ਦੇ ਵਿੱਚ ਗਲਤੀ ਹੈ, ਤੁਹਾਡੇ ਆਧਾਰ ਕਾਰਡ ਜਾਂ ਪੈਨ ਕਾਰਡ ਦੇ ਵਿੱਚ ਕੋਈ ਗਲਤੀ ਆ, ਉਹਨਾਂ ਨੂੰ ਤਾਂ ਅਪਡੇਟ ਕਰਵਾਇਓ। ਅਗਰ ਕੋਈ ਗਲਤੀ ਨਹੀਂ ਤੇ ਤੁਸੀਂ ਫੋਰਮ ਫਿਲ ਕਰਨ ਵੇਲੇ ਇਹ ਆਧਾਰ ਕਾਰਡ ਪੁਰਾਣਾ ਤੇ ਪੁਰਾਣੀ ਪੈਨ ਕਾਰਡ ਆ ਜਿਹੜਾ ਲਾਇਆ ਸੀ, ਤਾਂ ਇਹਨਾਂ ਨੂੰ ਪੁਰਾਣਿਆਂ ਨੂੰ ਹੀ ਚੱਲਣ ਦਿਓ, ਠੀਕ ਹੈ। ਬਾਈ ਅੱਜ ਵਾਲਿਆਂ ਦਾ ਕੀ ਬਣਿਆ ਹਾਈਟ ਕੈਂਡੀਡੇਟ ਦਾ? ਦੇਖੋ ਜਿਹੜੇ ਹਾਈਟ ਵਾਲੇ ਕੈਂਡੀਡੇਟ ਗਏ ਸੀ ਅੱਜ, ਅਗਰ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਜਿਹੜੇ Punjab Police 2025 ਦੇ ਕੈਂਡੀਡੇਟ ਨੇ, ਜਿਹੜੇ ਮਤਲਬ ਕਿ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਤੁਹਾਡੀ ਨੈਕਸਟ ਪ੍ਰੋਸੈਸ ਦਾ, ਪਰ ਉਹਨਾਂ ਸਾਰਿਆਂ ਨੂੰ ਪਤਾ ਕਿ ਹਾਈਟ ਵਾਲੇ ਬੱਚਿਆਂ ਦਾ ਕੁਛ ਜਿਹੜਾ ਹੈਗਾ ਇਸ਼ੂ ਹੋਇਆ ਹੋਇਆ ਸੀ, ਠੀਕ ਹੈ, ਵੀ ਉਹਨਾਂ ਦੀ ਹਾਈਟ ਦੇ ਵਿੱਚੋਂ ਮਸ਼ੀਨਾਂ 'ਚ ਕੋਈ ਕਹਿ ਰਿਹਾ ਸੀ ਮਸ਼ੀਨਾਂ 'ਚ ਖਰਾਬੀ ਆ, ਕੋਈ ਕਹਿ ਰਿਹਾ ਸੀ ਕਿ ਹਾਈਟ ਸੱਚੀਓ ਬੱਚਿਆਂ ਦੀ ਘੱਟ ਹੋ ਸਕਦੀ, ਤਾਂ ਕਰਕੇ ਜਿਹੜੇ ਹੈਗੇ ਉਹਨੂੰ ਪਾਸ ਨਹੀਂ ਕੀਤਾ ਗਿਆ। ਦੇਖੋ ਪਹਿਲਾਂ ਜਦੋਂ ਤੁਹਾਡੇ 11 ਤੋਂ ਲੈ ਕੇ 17 ਤਰੀਕ ਤੱਕ ਫਿਜ਼ੀਕਲ ਹੋਏ, ਉਸ ਵਿੱਚ ਕਈ ਬੱਚੇ ਜਿਹੜੇ ਹੈਗੇ ਹਾਈਟ ਦੇ ਵਿੱਚੋਂ ਕੱਢੇ ਗਏ ਤੇ ਉਹਨਾਂ ਸਾਰੇ ਬੱਚਿਆਂ ਨੂੰ 17 ਤਰੀਕ ਨੂੰ ਬੁਲਾਇਆ ਗਿਆ, ਠੀਕ ਹੈ। ਤੇ 17 ਤਰੀਕ ਨੂੰ 6-7 ਜਿਹੜੀਆਂ ਗਰਲਸ ਗਈਆਂ ਸੀ, ਉਹਦੇ ਵਿੱਚੋਂ ਮਤਲਬ ਕਿ 5 ਗਰਲਸ ਨੂੰ ਕਲੀਅਰ ਕਰਤਾ ਸੀਗਾ ਹਾਈਟ ਮਤਲਬ ਕਿ ਪਾਸ ਕੀਤਾ ਗਿਆ ਸੀ, ਠੀਕ ਹੈ। ਤੇ ਬੁਆਏਜ਼ ਚੋਂ ਬੁਆਏਜ਼ ਵੀ ਵਾਹਵਾ ਗਏ ਸੀ, 10 ਤੋਂ 20 ਜਿਹੜੇ ਹੈਗੇ ਮੁੰਡੇ ਗਏ ਸੀ, ਪਰ ਉਹਨਾਂ ਚੋਂ ਕਿਸੇ ਦੀ ਹਾਈਟ ਨਹੀਂ ਕਲੀਅਰ ਕਰੀ ਗਈ। ਪਰ ਹੁਣ ਜਦੋਂ ਇਹਨਾਂ ਬੱਚਿਆਂ ਨੇ ਦੁਬਾਰਾ ਮਤਲਬ ਕਿ ਪੰਜਾਬ ਪੁਲਿਸ ਨੂੰ, DGP Punjab ਨੂੰ ਤੇ ਆਪਣੇ CM ਸਾਹਿਬ ਨੂੰ ਮੇਲਸ ਪਾਈਆਂ, ਤਾਂ ਇਹਨਾਂ ਨੂੰ ਦੁਬਾਰੇ ਰੀਮੇਲਸ ਆਈਆਂ, ਕੱਲ੍ਹ ਪਰਸੋਂ ਆਈਆਂ ਸੀਗੀਆਂ, ਹਾਂ ਪਰਸੋਂ ਆਈਆਂ ਸੀ 5 ਤਰੀਕ ਨੂੰ ਸ਼ਾਇਦ। ਤੇ ਇਹਨਾਂ ਨੂੰ ਜਿਹੜਾ ਹੈਗਾ ਦੁਬਾਰੇ ਹਾਈਟ ਰੀਮੈਜ਼ਰਮੈਂਟ ਲਈ ਜਲੰਧਰ ਬੁਲਾਇਆ ਗਿਆ PAP ground 'ਚ, ਠੀਕ ਹੈ। ਤੇ ਅੱਜ ਘੱਟੋ ਘੱਟ 80 ਤੋਂ 84 ਬੰਦੇ, ਠੀਕ, ਜਿਹੜੇ ਗਏ ਸੀ, ਉਹਨਾਂ 'ਚੋਂ 24 ਬੰਦੇ ਦੀ ਜਿਹੜੀ ਹੈਗੀ ਹਾਈਟ ਵਿੱਚੋਂ ਉਹਨਾਂ ਨੂੰ ਦੁਬਾਰਾ ਪਾਸ ਕੀਤਾ ਗਿਆ, ਠੀਕ ਹੈ। ਹੁਣ ਆਪਾਂ ਇਹ ਮੰਨ ਸਕਦੇ ਹਾਂ ਕਿ ਹਾਈਟ ਉਹਨਾਂ ਦੀ ਮਤਲਬ ਕਿ ਸਹੀ ਸੀ, ਪਰ ਉੱਥੇ ਮਸ਼ੀਨਾਂ ਗਲਤ ਹੋਣ ਕਰਕੇ ਉਹਨਾਂ ਨੂੰ ਜਿਹੜਾ ਬਾਹਰ ਕਰ ਦਿੱਤਾ ਗਿਆ। ਪਰ ਹੁਣ ਜਿਹੜੇ 80 ਦੇ ਵਿੱਚੋਂ 84 24 ਬੰਦੇ ਨੇ ਜਿਨ੍ਹਾਂ ਦੀ ਹਾਈਟ ਕਲੀਅਰ ਕੀਤੀ ਗਈ ਅੱਜ, ਠੀਕ ਹੈ। 2024 ਦੀ ਜੁਆਇਨਿੰਗ ਕਦੋਂ ਹੋਊਗੀ? 2024 ਦੀ ਜੁਆਇਨਿੰਗ ਮੈਂ ਤੁਹਾਨੂੰ ਦੱਸਦਾ ਕਿ ਨਵੰਬਰ ਮੰਥ ਦੇ ਐਂਡ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡੀ 2024 ਦੀ ਜੁਆਇਨਿੰਗ ਹੋ ਜੂਗੀ, ਠੀਕ ਹੈ। ਸਰ, ਮੇਰਾ EWS ਦਾ ਸਰਟੀਫਿਕੇਟ ਭਰਤੀ ਭਰਨ ਲੱਗੇ 2023-24 ਵਾਲਾ ਅਟੈਚ ਕੀਤਾ ਸੀ, ਬਟ 24-25 ਵਾਲਾ ਮੇਰੇ ਕੋਲ ਹੈ ਨਹੀਂ, ਮੈਂ ਨਿਊ ਬਣਵਾ ਲਿਆ 2025 ਵਾਲਾ, ਸਰ ਦੱਸੋ ਚੱਲ ਜੂ? ਦੇਖੋ ਜੀ, ਜਿਹੜਾ ਤੁਹਾਡਾ 2023-24 ਵਾਲਾ ਸਰਟੀਫਿਕੇਟ ਹੈ, ਠੀਕ ਹੈ, ਇਹ ਅਗਰ ਤੁਸੀਂ ਇਹ ਅਟੈਚ ਕੀਤਾ ਤਾਂ ਤੁਹਾਡੇ ਕੋਲ ਇਹੀ ਚਾਹੀਦਾ, ਠੀਕ ਹੈ। ਜਿਹੜਾ ਸਰਟੀਫਿਕੇਟ ਤੁਸੀਂ ਫੋਰਮ ਫਿਲ ਕਰਨ ਵੇਲੇ ਲਾਇਆ ਸੀਗਾ, ਤੁਹਾਨੂੰ ਉਹੀ ਸਰਟੀਫਿਕੇਟ ਚਾਹੀਦਾ, ਠੀਕ ਹੈ। ਇਹੀ ਸਰਟੀਫਿਕੇਟ ਤੁਸੀਂ DV ਵੇਲੇ ਨਾਲ ਲੈ ਕੇ ਜਾਣਾ। ਤੇ 2025 ਵਾਲਾ ਵੀ ਵੈਸੇ ਤਾਂ ਤੁਹਾਡੇ ਕੋਲ ਅਗਰ ਪੁਰਾਣਾ 24-25 ਵਾਲੇ ਦਾ ਕੋਈ ਇਸ਼ੂ ਨਹੀਂ, ਤੁਸੀਂ 23-24 ਵਾਲਾ ਲਾਇਆ ਸੀ ਤੇ 23-24 ਵਾਲਾ ਤੁਸੀਂ ਨਾਲ ਲੈ ਕੇ ਰੱਖਿਓ, ਠੀਕ ਹੈ। ਤੇ ਜਿਹੜਾ 2025 ਦਾ ਤੁਸੀਂ ਨਵਾਂ ਬਣਵਾਇਆ, ਇਹ ਵੀ ਤੁਸੀਂ ਨਾਲ ਲੈ ਜਾਓ। ਅਗਰ ਤੁਹਾਥੋਂ ਉਹ ਅਪਡੇਟਡ ਮੰਗਣਗੇ ਤਾਂ ਤੁਸੀਂ ਉਹਨਾਂ ਨੂੰ ਅਪਡੇਟਡ ਵਾਲਾ ਵੀ ਦਿਖਾ ਸਕਦੇ ਹੋ। ਮਤਲਬ ਕਿ ਅਗਰ ਤੁਹਾਡੇ ਕੋਲ ਕੋਈ ਵੀ ਨਾ ਹੋਇਆ ਤਾਂ ਕੋਈ ਇਸ਼ੂ ਨਹੀਂ ਹੈਗਾ, ਮਤਲਬ ਕਿ 25 ਵਾਲਾ ਵੀ ਤੁਹਾਡਾ ਚੱਲ ਜਾਊਗਾ, ਠੀਕ ਹੈ। ਪਰ ਜਿਹੜਾ ਤੁਸੀਂ 2023-24 ਦਾ ਨਾਂ ਲਗਾਇਆ, ਇਹ ਵੀ ਤੁਸੀਂ ਇੱਕ ਵਾਰੀ ਨਾਲ ਲੈ ਕੇ ਜ਼ਰੂਰ ਜਾਇਓ। ਨੈਕਸਟ ਕਮੈਂਟ ਆ, ਵੀਰ ਜੀ ਹਾਈਟ ਵਾਲਿਆਂ ਦਾ। ਹਾਈਟ ਵਾਲਿਆਂ ਦਾ ਮੈਂ ਦੱਸਤਾ ਕਿ 84 ਦੇ ਵਿੱਚੋਂ 24 ਬੱਚੇ ਜਿਹੜੇ ਹੈਗੇ ਅੱਜ 24 ਤੋਂ 25 ਬੱਚੇ ਜਿਹੜੇ ਪਾਸ ਕੀਤੇ ਗਏ ਨੇ। 2024 ਵਾਲਿਆਂ ਦੀ ਜੁਆਇਨਿੰਗ, ਇਹ ਵੀ ਮੈਂ ਤੁਹਾਨੂੰ ਐਗਜ਼ੈਕਟ ਡੇਟ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਪਰ ਜਿਹੜਾ ਹੈਗਾ ਨਵੰਬਰ ਮੰਥ ਦੇ ਵਿੱਚ ਵਿੱਚ ਤੁਹਾਡੀ ਜੁਆਇਨਿੰਗ ਹੋ ਜੂਗੀ। ਹੁਣ ਤੁਸੀਂ ਜਿਹੜੇ ਹੈਗਾ ਮਤਲਬ ਕਿ ਅੱਜ 7 ਤਰੀਕ ਹੋ ਗਈ, ਨਵੰਬਰ ਮੰਥ ਦੇ ਤੁਸੀਂ ਆਪਾਂ ਕਹਿ ਸਕਦੇ ਕਿ ਗਿਣਤੀ ਜਿਹੜੀ ਹੈਗੀ ਉਲਟੀ ਸਟਾਰਟ ਕਰ ਦਿਓ। ਕਿਸੇ ਵੀ ਦਿਨ ਤੁਹਾਨੂੰ ਫੋਨ ਆ ਸਕਦਾ ਕਿ ਕੱਲ੍ਹ ਨੂੰ ਹਾਂ ਜਿਹੜਾ ਹੈਗਾ ਆਪਣਾ ਨਿਯੁਕਤੀ ਪੱਤਰ ਵੰਡਣ ਦਾ ਜਿਹੜਾ ਸਮਾਰੋਹ ਹੈ, ਤਾਂ ਕਿਰਪਾ ਕਰਕੇ ਕੱਲ੍ਹ ਨੂੰ ਆਪਣੇ ਜਿਹੜੇ ਹੈਗਾ ਨਿਯੁਕਤੀ ਪੱਤਰ ਲੈ ਜਾਓ ਆ ਕੇ, ਤੇ ਪਰਸੋਂ ਤੋਂ ਤੁਹਾਡੀ ਜਿਹੜੀ ਡਿਊਟੀ ਸ਼ੁਰੂ ਹੈ, ਠੀਕ ਹੈ। ਹੁਣ ਆਪਾਂ ਨੈਕਸਟ ਕਮੈਂਟ ਦੇਖਦੇ ਹਾਂ। Thank you sir, ਮੇਰੇ ਕਮੈਂਟਸ ਨੂੰ ਡਿਟੇਲ 'ਚ ਦੱਸਣ ਲਈ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਸਾਥ ਦੇ ਰਹੇ ਹੋ। ਮੇਰੇ ਨਾਲ physical time other state like Rajasthan, Haryana, ਇੱਥੋਂ ਬਹੁਤ ਸਾਰੇ ਸਟੂਡੈਂਟ EWS category 'ਚ ਫਿਜ਼ੀਕਲ ਲਈ ਆਏ ਸੀ, ਜੋ ਕਿ ਸੋਚਣ ਵਾਲੀ ਗੱਲ ਹੈ ਸਰ, ਪੰਜਾਬ ਦੇ ਇੰਨੇ ਸਟੂਡੈਂਟ ਨਹੀਂ EWS 'ਚ ਅਪਲਾਈ ਨਹੀਂ ਕੀਤਾ ਜਿੰਨੇ ਰਾਜਸਥਾਨ ਹਰਿਆਣਾ ਦੇ ਨੇ। ਦੇਖੋ, ਜਿਹੜੇ ਰਾਜਸਥਾਨ ਤੇ ਹਰਿਆਣਾ ਦੇ ਆ ਨਾ, ਉਹ ਸਾਰੇ EWS ਜਿਹੜੇ ਕੋਟੇ 'ਚੋਂ ਬਾਹਰ ਜਾਣਗੇ, ਕਿਉਂਕਿ ਉਹਨਾਂ ਦੇ ਸਰਟੀਫਿਕੇਟਸ ਦੇ ਉੱਤੇ ਜਦੋਂ ਹਰਿਆਣਾ ਮੈਂਸ਼ਨ ਹੈ, ਉਹਨਾਂ ਦੇ ਆਧਾਰ ਕਾਰਡ ਤੇ ਉਹਨਾਂ ਦੇ ਪੈਨ ਕਾਰਡ ਦੇ ਉੱਤੇ ਹਰਿਆਣਾ ਮੈਂਸ਼ਨ ਹੈ, ਉਹ ਇੱਦਾਂ ਕਿੱਦਾਂ ਮਤਲਬ ਕਿ EWS category ਵਿੱਚ ਅਪਲਾਈ ਕਰ ਸਕਦੇ ਨੇ? ਉਹਨਾਂ ਨੇ ਚਲੋ ਉਦੋਂ ਅਪਲਾਈ ਕਰਤਾ, ਅਪਲਾਈ ਹੋ ਜਾਂਦਾ, ਪਰ ਉਹ ਹੁਣ ਫਾਈਨਲ ਉਹ ਨਾਲੇ ਮਤਲਬ ਕਿ EWS 'ਚ ਅਗਰ ਉਹਨਾਂ ਨੇ ਅਪਲਾਈ ਕਰਤਾ, ਹੁਣ ਕੈਟਾਗਰੀ ਕਦੇ ਚੇਂਜ ਨਹੀਂ ਹੁੰਦੀ। ਅਗਰ ਤੁਸੀਂ ਕਿਸੇ ਕੈਟਾਗਰੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਤੁਸੀਂ ਅਪਲਾਈ ਕਰਤਾ, ਅਗਰ ਤੁਹਾਡੇ ਮਾਰਕਸ ਜ਼ਿਆਦਾ ਨੇ ਤਾਂ ਤਾਂ ਤੁਸੀਂ ਜਨਰਲ ਦੇ ਵਿੱਚ ਕਾਊਂਟ ਹੋ ਜਾਓਗੇ, ਅਗਰ ਤੁਹਾਡੇ ਮਾਰਕਸ ਘੱਟ ਨੇ ਤਾਂ ਤੁਹਾਡੀ ਜਿਹੜੀ ਕੈਟਾਗਰੀ ਕਿਸੇ ਵੀ ਹਾਲਤ 'ਚ ਚੇਂਜ ਨਹੀਂ ਹੁੰਦੀ। ਜੇ ਇਹਨਾਂ ਨੇ EWS 'ਚ ਅਪਲਾਈ ਕਰਤਾ, ਠੀਕ ਹੈ, ਤੇ ਸਮਝੋ ਇਹਨਾਂ ਦੇ 80 80 ਨੰਬਰ ਵੀ ਨੇ ਤੇ ਮਤਲਬ ਇਹ ਤਾਂ ਵੀ ਬਾਹਰ ਨੇਗੇ, ਠੀਕ ਹੈ। EWS 'ਚ ਸਿਰਫ EWS Punjab ਦੇ ਹੀ ਅਪਲਾਈ ਕਰ ਸਕਦੇ ਨੇ, ਜਾਂ ਬਾਕੀ ਕੈਟਾਗਰੀਜ਼ ਵੀ ਜਿਵੇਂ BC ਆ ਗਏ, SC ਆ ਗਏ, ਉਹਨਾਂ 'ਚ ਵੀ ਸਿਰਫ ਪੰਜਾਬ ਦੇ ਹੀ ਅਪਲਾਈ ਕਰ ਸਕਦੇ ਨੇ। ਅਦਰ ਸਟੇਟ ਦਾ ਜੇ ਕੋਈ SC candidate ਹੈ, ਅਦਰ ਸਟੇਟ ਦਾ ਕੋਈ EWS candidate ਹੈ, ਅਦਰ ਸਟੇਟ ਦਾ ਕੋਈ BC candidate ਹੈ, ਉਹ ਸਾਰੇ ਜਨਰਲ ਦੇ ਵਿੱਚ ਹੀ ਕਾਊਂਟ ਹੋਣਗੇ, ਉਹ ਉਹਨਾਂ ਦੀ ਕੈਟਾਗਰੀ ਦੇ ਵਿੱਚ ਨਹੀਂ ਕਾਊਂਟ ਹੋਣਗੇ, ਠੀਕ ਹੈ। ਤੇ ਬਾਕੀ ਜਿਹੜੇ ਇਹਨਾਂ ਨੇ ਅਗਰ ਕਿਸੇ ਨੇ ਫੇਕ ਸਰਟੀਫਿਕੇਟ ਬਣਾ ਕੇ ਲਗਾਏ ਹੋਣ, ਇਹ ਫੇਕ ਵਾਲੇ ਕੰਮ ਆ, ਕਿਉਂਕਿ ਅਦਰ ਸਟੇਟ ਹਰਿਆਣਾ, ਰਾਜਸਥਾਨ ਵਾਲੇ EWS category ਦੇ ਵਿੱਚ ਅਪਲਾਈ ਕਰ ਹੀ ਨਹੀਂ ਸਕਦੇ, ਠੀਕ ਹੈ। ਸਰ, ਮੰਮੀ ਡੈਡੀ ਦਾ ਐਡਰੈਸ ਕਾਰਡ ਦਾ ਲੋੜ ਤਾਂ ਨਹੀਂ ਪੈਂਦੀ ਜੀ DV verification time? ਨਹੀਂ ਜੀ, ਜਿਹੜਾ ਹੈਗਾ ਮਾਤਾ ਪਿਤਾ ਦਾ ਨਾ ਕੋਈ ਡਾਕੂਮੈਂਟ, ਠੀਕ ਹੈ, ਨਾ ਕੋਈ ਐਡਰੈਸ, ਮਾਤਾ ਪਿਤਾ ਦਾ ਇੱਕ ਸਿੰਗਲ ਸਰਟੀਫਿਕੇਟ ਵੀ ਨਹੀਂ ਤੁਹਾਨੂੰ ਚਾਹੀਦਾ, ਠੀਕ ਹੈ। ਸਿਰਫ ਤੁਹਾਡੇ ਸਰਟੀਫਿਕੇਟ ਜਿਹੜੇ ਤੁਸੀਂ ਨਾਲ ਅਟੈਚ ਕੀਤੇ ਹੋਏ ਨੇ ਤੇ ਤੁਹਾਡੇ ਜਿਹੜੇ ਮਤਲਬ ਕਿ ਕੁਆਲੀਫਿਕੇਸ਼ਨ ਵਾਲੇ ਹੋ ਗਏ, ਤੁਹਾਡੇ ਆਇਡੈਂਟੀਟੀ ਪ੍ਰੂਫ ਹੋ ਗਏ, ID card ਹੋ ਗਏ ਸਾਰੇ, ਉਹ ਤੁਹਾਨੂੰ ਚਾਹੀਦੇ ਨੇ। ਮਾਤਾ ਪਿਤਾ ਦਾ ਕੋਈ ਸਿੰਗਲ ਸਰਟੀਫਿਕੇਟ ਵੀ ਨਹੀਂ ਚਾਹੀਦਾ ਤੁਹਾਨੂੰ, ਠੀਕ ਹੈ। ਇੱਕ ਬੱਚਿਆਂ ਦਾ ਜਿਹੜਾ ਕਮੈਂਟ ਆਉਂਦਾ, ਉਹ ਆਉਂਦਾ ਜ਼ਿਆਦਾਤਰ ਮੋਸਟ ਜਿਹੜਾ ਮਤਲਬ ਬਰਥ ਸਰਟੀਫਿਕੇਟ ਬਾਰੇ। ਬਰਥ ਸਰਟੀਫਿਕੇਟ ਦਾ ਦੇਖੋ ਅੱਜ ਦੇ ਟਾਈਮ 'ਤੇ ਮਤਲਬ ਕਿ ਕੋਈ ਇਸ ਚੀਜ਼ DV ਲਈ ਕੰਮ ਨਹੀਂ ਹੈਗਾ। ਬਰਥ ਸਰਟੀਫਿਕੇਟ ਮਤਲਬ ਕਿ ਜੇ ਅਗਰ ਤੁਹਾਡਾ ਜਿਹੜਾ ਬਰਥ ਆ ਹੁਣ ਉਹ ਤੁਹਾਡੇ 10th ਦੇ ਸਰਟੀਫਿਕੇਟ ਤੋਂ ਹੀ ਮਤਲਬ ਕਿ ਚੈੱਕ ਕੀਤਾ ਜਾਂਦਾ, ਠੀਕ ਹੈ। ਸਰ, ਮੇਰੇ ਪੁਰਾਣੇ ਕਾਸਟ ਰੈਜ਼ੀਡੈਂਸ ਤੇ ਰੂਰਲ ਤੇ ਸਿਗਨੇਚਰ ਨਾਟ ਵੈਰੀਫਾਈਡ ਲੱਗਿਆ ਹੋਇਆ ਹੈ, ਨਿਊ ਵਾਲਿਆਂ 'ਤੇ ਵੈਰੀਫਾਈਡ ਹੋ ਕੇ ਆਇਆ, ਇਸ ਦਾ ਕੋਈ ਚੱਕਰ ਤਾਂ ਨਹੀਂ? ਦੇਖੋ ਜੀ, ਕੋਈ ਚੱਕਰ ਨਹੀਂ, ਮੈਂ ਅਗਰ ਤੁਹਾਡੇ ਓਫੀਸ਼ੀਅਲ ਮਤਲਬ ਕਿ ਸਹੀ ਤਰੀਕੇ ਨਾਲ ਬਣੇ ਹੋਏ ਨੇ। ਕਈ ਵਾਰ ਮਤਲਬ ਕਿ ਸਿਗਨੇਚਰ ਵਾਲਾ ਇੰਨਾ ਮਤਲਬ ਆਪਾਂ ਕਹਿ ਸਕਦੇ ਹਾਂ ਕੋਈ ਚੱਕਰ ਹੁੰਦਾ ਨਹੀਂ। ਤੇ ਵੈਸੇ ਜਿਹੜੇ ਤੁਸੀਂ ਨਿਊ ਬਣਵਾ ਲਏ ਨੇ, ਇਹਨਾਂ ਨਿਊ ਨੂੰ ਨਾਲ ਲੈ ਜਿਓ ਤੇ ਇੱਕ ਐਫੀਡੇਵਿਟ ਤਿਆਰ ਕਰਵਾ ਲਿਓ ਕਿ ਬਾਏ ਉਹ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਕਨੀਕੀ ਖਰਾਬੀ ਕਾਰਨ ਉੱਥੇ ਜਿਹੜੇ ਸਿਗਨੇਚਰ ਨਾਟ ਵੈਰੀਫਾਈਡ ਆ ਰਹੇ ਸੀਗੇ, ਇਸ ਕਰਕੇ ਜਿਹੜੇ ਮੈਂ ਨਵੇਂ ਅਪਡੇਟ ਕਰਵਾਏ ਨੇ, ਜਿਸ 'ਚ ਮਤਲਬ ਕਿ ਜਿਹੜਾ ਮੇਰਾ ਸਾਰਾ ਡਾਟਾ ਉਹ ਸਹੀ ਹੈ, ਠੀਕ ਹੈ। ਸਰ, ਨੀ ਨੌਕ ਚੈੱਕ ਹੁੰਦੀ ਹੈ ਮੈਡੀਕਲ 'ਚ? ਦੇਖੋ ਜਿਵੇਂ ਮੈਡੀਕਲ 'ਤੇ ਇੱਕ ਸਪੈਸ਼ਲ ਤੁਹਾਡੀ ਵੀਡੀਓ ਬਣਾ ਕੇ ਦਿੱਤੀ ਹੋਈ ਆ, ਉਹ 2024 ਵਾਲਿਆਂ ਲਈ ਸੀ, ਪਰ ਮੈਂ ਇੱਕ ਅੱਗੇ ਜਾ ਕੇ ਜਦੋਂ ਤੁਹਾਡਾ ਪ੍ਰੋਸੈਸ ਸਟਾਰਟ ਹੋਊਗਾ ਮੈਡੀਕਲ ਲਈ, ਉਦੋਂ ਵੀ ਇੱਕ ਆਪਾਂ ਕਈ ਦਿਨ ਪਹਿਲਾਂ ਤੁਹਾਡੀ DV ਤੋਂ ਕੱਟ ਆਫ ਤੋਂ ਬਾਅਦ ਹੀ ਜਿਹੜਾ ਹੈਗਾ ਮੈਡੀਕਲ ਬਾਰੇ ਤੁਹਾਡੀ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਉਹ ਦੇ ਦਾਂਗੇ। ਤੇ ਬਾਕੀ ਰਹੀ ਨੀ ਨੌਕ ਦੀ ਗੱਲ, ਦੇਖੋ ਨੀ ਨੌਕ ਚੈੱਕ ਹੁੰਦੀ ਹੈ, ਠੀਕ ਹੈ, ਤੇ ਤੁਹਾਡਾ ਜਿਹੜਾ ਆਪਾਂ ਕਹਿ ਸਕਦੇ ਨਾ ਇੱਕ ਮਤਲਬ ਕਿ ਚਪਟਾ ਪੈਰ ਕਹਿੰਦੇ ਹੁੰਦਾ, ਸਭ ਕੁਛ ਚੈੱਕ ਹੁੰਦਾ, ਪਰ ਇਹਨਾਂ ਚੀਜ਼ਾਂ ਨੂੰ ਦੇਖਿਆ ਨਹੀਂ ਜਾਂਦਾ। ਇਹਨਾਂ 'ਚ ਅਗਰ ਤੁਹਾਡੀ ਨੀ ਨੌਕ ਹੁੰਦੀ ਤਾਂ ਵੀ ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ, 0% ਵੀ ਰਿਸਕ ਨਹੀਂ ਹੈਗਾ ਤੁਹਾਨੂੰ, ਠੀਕ ਹੈ। ਨੀ ਨੌਕ ਹੋਊਗਾ ਕੋਈ ਮਤਲਬ ਕਿ ਛੋਟੀ ਮੋਟੀ ਅਗਰ ਤੁਹਾਡੀ ਕੋਈ ਫਰੈਕਚਰ ਹੈ, ਕੋਈ ਤੁਹਾਡੇ ਮਤਲਬ ਕਿ ਸਟਿਚਸ ਲੱਗੇ ਹੋਏ ਨੇ, ਬਾਂਹ ਟੁੱਟੀ ਹੋਈ ਹੈ ਜਾਂ ਹੈ ਨਾ ਉਂਗਲ ਟੁੱਟੀ ਹੋਈ ਹੈ, ਤਾਂ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਇਸ ਚੀਜ਼ ਨੂੰ ਮਤਲਬ ਕਿ ਤੁਸੀਂ ਰਿਸਕ ਫਰੀ ਹੋ ਕੇ ਆਪਣਾ ਆਰਾਮ ਨਾਲ ਜਿਹੜਾ ਹੈਗਾ ਚੱਲਿਆ ਕਰੋ।
ਨੈਕਸਟ ਹੈਗਾ, ਸਰ ਐਫੀਡੇਵਿਟ ਕਿਸ ਲੈਂਗੁਏਜ ਵਿੱਚ ਬਣਾਇਆ ਜਾਵੇ, ਪੰਜਾਬੀ ਜਾਂ ਇੰਗਲਿਸ਼ ਦੇ ਵਿੱਚ? ਦੇਖੋ, ਮੈਂ ਇਹਦੇ ਬਾਰੇ, ਐਫੀਡੇਵਿਟ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਇੱਕ ਵੀਡੀਓ ਬਣਾਈ ਹੋਈ ਹੈ। ਪਰ ਅਗਰ ਤੁਸੀਂ ਐਫੀਡੇਵਿਟ ਬਣਾਉਣਾ ਤਾਂ ਉਹ ਸਿਰਫ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਬਣਾਉਣਾ ਪਊਗਾ। ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤਾਂ ਤੁਹਾਡਾ ਜਿਹੜਾ ਸਾਰਾ ਡਾਟਾ ਉਹ ਪੰਜਾਬੀ ਦੇ ਅਕੋਰਡਿੰਗ ਚੱਲਦਾ, ਤਾਂ ਕਿਰਪਾ ਕਰਕੇ ਜਿਹੜਾ ਆਪਣਾ ਐਫੀਡੇਵਿਟ ਉਹ ਪੰਜਾਬੀ ਦੇ ਵਿੱਚ ਬਣਵਾਓ। ਵੈਸੇ ਤੁਸੀਂ ਇੰਗਲਿਸ਼ ਦੇ ਵਿੱਚ ਬਣਵਾ ਸਕਦੇ ਹੋ, ਪਰ ਪੰਜਾਬੀ ਦੇ ਵਿੱਚ ਇਹ ਹੈ ਕਿ ਜਦੋਂ ਜਿਹੜੇ ਉੱਥੇ ਮੁਲਾਜ਼ਮ ਨੇ, ਕਈ ਵਾਰ ਉਹਨਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਹੁੰਦਾ, ਤਾਂ ਕਰਕੇ ਜਿਹੜਾ ਹੈਗਾ ਆਪਣਾ ਤੁਸੀਂ DV ਦੇ ਟਾਈਮ ਪੰਜਾਬੀ ਵਿੱਚ ਹੀ ਜਿਹੜਾ ਹੈਗਾ ਐਫੀਡੇਵਿਟ ਬਣਵਾ ਕੇ ਲੈ ਕੇ ਜਾਇਓ। ਅੱਜ ਹਾਈਟ ਵਾਲਿਆਂ ਦਾ ਕੀ ਬਣਿਆ? ਹਾਈਟ ਵਾਲਿਆਂ ਨੂੰ ਮੈਂ ਤੁਹਾਨੂੰ ਦੱਸਤਾ ਕਿ 80 84 ਦੇ ਵਿੱਚੋਂ 24 ਬੱਚਿਆਂ ਨੂੰ ਜਿਹੜਾ ਹੈਗਾ ਅੱਜ ਪਾਸ ਕੀਤਾ ਗਿਆ, ਜਿਨ੍ਹਾਂ ਦੀ ਹਾਈਟ ਦੇ ਵਿੱਚ ਰੀਮੈਜ਼ਰਮੈਂਟ ਦੇ ਵਿੱਚ ਜਿਹਨਾਂ ਨੂੰ ਹਾਈਟ ਵਿੱਚ ਮਤਲਬ ਕਿ ਕਲੀਅਰ ਹੋਈ ਹੈ, ਠੀਕ ਹੈ। ਤੇ ਨੈਕਸਟ ਕਮੈਂਟ ਹੈ, ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਜੀ। ਜੋ ਤੁਸੀਂ ਵੀਡੀਓਜ਼ ਰਾਹੀਂ ਸਾਡੇ ਡਾਊਟ ਹੱਲ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਦੇਖੋ, ਇਹ ਮਤਲਬ ਕਿ ਤੁਹਾਡਾ ਆਪਾਂ ਕਹਿ ਸਕਦੇ ਹਾਂ, ਮਤਲਬ ਤੁਹਾਡਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਆਪਣੇ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ, ਆਪਣੇ ਚੈਨਲ ਨੂੰ ਇੰਨਾ ਮਤਲਬ ਕਿ ਪਿਆਰ ਦੇ ਰਹੇ ਹੋ। ਬਾਕੀ ਇਹ ਅਗਰ ਤੁਹਾਡੇ ਡਾਊਟ ਸਹੀ ਤਰੀਕੇ ਨਾਲ ਆਉਂਦੇ ਰਹਿਣ ਤਾਂ ਮੈਂ ਸਹੀ ਤਰੀਕੇ ਨਾਲ ਹੀ ਉਹਨਾਂ ਨੂੰ ਜਿਹੜਾ ਹੈ ਕਲੀਅਰ ਕਰਦਾ ਰਹੂੰਗਾ। ਕੁਛ ਬੱਚੇ ਹੁੰਦੇ ਨੇ, ਉਹੀ ਇੱਕ ਇੱਕ ਡਾਊਟ ਨੂੰ ਹੀ ਮਤਲਬ ਕਿ ਚਾਰ ਚਾਰ ਵਾਰੀ ਇੱਕ ਵੀਡੀਓ ਥੱਲੇ, ਮਤਲਬ ਆਪਾਂ ਸਪੈਮ ਕਹਿ ਸਕਦੇ ਨਾ, ਉਹ ਇੱਕ ਵੀਡੀਓ ਥੱਲੇ ਚਾਰ ਚਾਰ ਸਿੰਗਲ ਕਮੈਂਟ ਕਰਕੇ ਹੁੰਦੇ ਨੇ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜੇਕਰ ਤੁਸੀਂ ਕਿਸੇ ਸਿੰਗਲ ਬੱਚੇ ਨੇ ਵੀ ਕਿਸੇ ਵੀਡੀਓ ਥੱਲੇ ਕਮੈਂਟ ਕਰਤਾ, ਚਾਹੇ ਉਹ ਅੱਜ ਤੋਂ 20 ਦਿਨ ਪਹਿਲਾਂ ਦੀ ਵੀਡੀਓ, ਮੈਂ ਉਹ ਬੱਚੇ ਦਾ ਵੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਇੱਕ ਵੀਡੀਓ ਥੱਲੇ ਚਾਰ ਚਾਰ ਕਮੈਂਟ ਕਰਨੇ, ਉਹ ਚੀਜ਼ਾਂ ਗਲਤ ਹੁੰਦੀਆਂ ਨੇ। ਤੁਸੀਂ ਆਪਣਾ ਇੱਕ ਕਮੈਂਟ ਕਰਕੇ ਛੱਡ ਦਿਆ ਕਰੋ, ਮੈਂ ਤੁਹਾਨੂੰ ਜਿਹੜਾ ਹੈਗਾ ਰਿਪਲਾਈ ਉਸਦਾ ਜ਼ਰੂਰ ਦੇਣਾ ਹੁੰਦਾ, ਠੀਕ ਹੈ। ਸਰ, ਜੇਕਰ ਕਿਸੇ ਸਿਲੈਕਟਡ ਬੱਚੇ ਦਾ ਟ੍ਰੇਨਿੰਗ ਪੀਰੀਅਡ ਦੌਰਾਨ ਕੋਈ ਹੋਰ ਅਫਸਰ ਲੈਵਲ ਜਾਂ ਸਰਕਾਰੀ ਪੇਪਰ ਆ ਜਾਂਦਾ ਹੈ ਤਾਂ ਕਿਉਂ? ਹਾਂਜੀ, ਉਹਨੂੰ ਜਿਹੜੀ ਹੈਗੀ ਛੁੱਟੀ ਮਿਲ ਜਾਂਦੀ ਆ। ਛੁੱਟੀ ਕੋਈ ਪੇਪਰ ਦੇਣ ਦੀ ਜਿਹੜੀ ਹੈਗੀ ਛੁੱਟੀ ਦਾ ਮਤਲਬ ਕਿ ਕੋਈ ਇਸ਼ੂ ਨਹੀਂ ਹੁੰਦਾ ਉੱਥੋਂ ਛੁੱਟੀ। ਅਗਰ ਚਾਹੇ ਤੁਹਾਡੀ ਟ੍ਰੇਨਿੰਗ ਚੱਲ ਰਹੀ ਆ, ਤੁਹਾਡਾ ਕੋਈ ਵੀ ਇਸ਼ੂ, ਅਗਰ ਤੁਸੀਂ ਕੋਈ ਪੇਪਰ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਛੁੱਟੀ ਮਿਲ ਜੂਗੀ, ਠੀਕ ਹੈ। ਇਸ ਚੀਜ਼ ਲਈ ਮਤਲਬ ਕਿ ਬੇਚਿੰਤ ਰਹੋ। ਸਰ, ਡਾਕੂਮੈਂਟ ਵੈਰੀਫਿਕੇਸ਼ਨ ਲਈ ਪੇਰੈਂਟਸ ਦੇ ਵੀ ਡਾਕੂਮੈਂਟਸ ਲਿਜਾਣ ਦੀ ਲੋੜ ਹੈ? ਨਹੀਂ ਜੀ, ਪੇਰੈਂਟਸ ਦਾ ਸਿੰਗਲ ਡਾਕੂਮੈਂਟ ਵੀ ਨਹੀਂ ਲੱਗਦਾ, ਜਾਂ ਸਿਰਫ ਉਹੀ ਡਾਕੂਮੈਂਟਸ ਲੈ ਕੇ ਜਾਣੇ ਜੋ ਅਸੀਂ ਫੋਰਮ ਫਿਲ, ਹਾਂਜੀ, ਜੋ ਤੁਸੀਂ ਫੋਰਮ ਫਿਲ ਕਰਦੇ ਸਮੇਂ ਲਗਾਏ ਨੇ, ਸਿਰਫ ਉਹੀ ਜਿਹੜੇ ਹੈਗੇ ਸਰਟੀਫਿਕੇਟਸ ਲੈ ਕੇ ਜਾਣੇ। ਅਤੇ ਜਿਹੜੇ ਤੁਹਾਡੇ ਮਤਲਬ ਕਿ ਸਾਰੇ ਸਰਟੀਫਿਕੇਟ ਨੇ, ਕੈਂਡੀਡੇਟ ਦੇ ਜਿਹੜੇ ਵੀ ਸਰਟੀਫਿਕੇਟ ਨੇ, ਤੁਸੀਂ ਉਹ ਸਾਰੇ ਨਾਲ ਲੈ ਜਿਓ। ਪੇਰੈਂਟਸ ਦਾ ਕੋਈ ਵੀ ਮਤਲਬ ਕਿ ਸਰਟੀਫਿਕੇਟ ਲੈ ਕੇ ਜਾਣ ਦੀ ਲੋੜ ਨਹੀਂ। ਪ੍ਰਮੋਸ਼ਨ ਦੇ ਜ਼ਿਆਦਾ ਚਾਂਸ ਡਿਸਟ੍ਰਿਕਟ ਵਿੱਚ ਜਾਂ ਆਰਮਡ ਕੈਡਰ ਦੇ ਵਿੱਚ? ਦੇਖੋ ਜੀ, ਪ੍ਰਮੋਸ਼ਨ ਦਾ ਚਾਂਸ ਕਿਸੇ ਵਿੱਚ ਨਹੀਂ ਹੈਗਾ, ਪ੍ਰਮੋਸ਼ਨ ਸੇਮ ਹੁੰਦੀ ਹੈ। ਡਿਸਟ੍ਰਿਕਟ ਦੇ ਵਿੱਚ ਵੀ ਉਸੇ ਟਾਈਮ ਹੀ ਹੋਊਗੀ ਅਤੇ ਆਰਮਡ ਦੇ ਵਿੱਚ ਵੀ ਕੋਈ ਉਸੇ ਟਾਈਮ ਹੀ ਹੋਊ। ਮਤਲਬ ਅਗਰ 7 ਤੋਂ 10 ਸਾਲਾਂ ਦਾ ਪੀਰੀਅਡ ਹੈ, ਉਹਦੇ ਅੰਡਰ ਹੀ ਜਿਹੜੀ ਤੁਹਾਡੀ ਪ੍ਰਮੋਸ਼ਨ ਆਉਂਦੀ ਹੈ, ਠੀਕ ਹੈ। ਇਹ ਨਹੀਂ ਹੈਗਾ ਕਿ ਡਿਸਟ੍ਰਿਕਟ ਦੇ ਵਿੱਚ ਪਹਿਲਾਂ ਪ੍ਰਮੋਸ਼ਨ ਹੋਊ, ਆਰਮਡ ਦੇ ਵਿੱਚ ਬਾਅਦ ਹੋਊ, ਜਾਂ ਆਰਮਡ ਦੇ ਵਿੱਚ ਪਹਿਲਾਂ ਹੋ ਜੂ, ਡਿਸਟ੍ਰਿਕਟ ਦੇ ਵਿੱਚ ਬਾਅਦ ਹੋਊ। ਉਹ ਗੱਲ ਹੋਰ, ਅਗਰ ਤੁਸੀਂ ਕੋਈ ਮਤਲਬ ਕਿ ਵਧੀਆ ਕੰਮ ਕੀਤਾ ਹੋਵੇ, ਕੋਈ ਆਪਾਂ ਕੋਈ ਵਧੀਆ, ਮਤਲਬ ਕਿ ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ ਨਾ, ਕੋਈ ਅਗਰ ਕੋਈ ਵਧੀਆ ਕੰਮ ਕਰਦਾ ਤਾਂ ਉਸ ਜਿਹੜਾ ਹੈਗਾ ਮੁਲਾਜ਼ਮ ਨੂੰ ਕਿਸੇ ਵੀ ਅਦਾਰੇ ਦੇ ਵਿੱਚ ਹੋ ਗਈ, ਉਹਨੂੰ ਸਰਕਾਰ ਮਤਲਬ ਕਿ ਜਲਦੀ ਪ੍ਰਮੋਸ਼ਨ ਦੇ ਦਿੰਦੀ ਹੈ, ਉਹ ਗੱਲ ਹੋਰ ਹੈ। ਪਰ ਅਗਰ ਤੁਸੀਂ ਮਤਲਬ ਕੁਛ ਵੀ ਨਾ ਕਰੋ ਮਹਿਕਮੇ ਦੇ ਵਿੱਚ ਜਾ ਕੇ, ਤਾਂ ਵੀ ਤੁਹਾਡੀ 7 ਤੋਂ 10 ਸਾਲਾਂ ਦੇ ਵਿੱਚ ਵਿੱਚ ਜਿਹੜੀ ਹੈ ਪ੍ਰਮੋਸ਼ਨ ਆ ਜਾਂਦੀ ਹੈ, ਠੀਕ ਹੈ। ਸਰ ਜੀ, ਡਾਕੂਮੈਂਟ ਵੈਰੀਫਿਕੇਸ਼ਨ ਲਈ ਪੇਰੈਂਟਸ ਦੇ ਪ੍ਰੂਫ ਲੱਗਣਗੇ ਐਂਡ ਕੌਣ ਸੇ ਲੱਗ ਸਕਦੇ ਆ? ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਤਾ ਇਹੀ, ਜਿਵੇਂ ਦੇਖੋ ਹੁਣ ਇਹ ਕਮੈਂਟ ਸੀਗਾ, ਇਹ ਕਮੈਂਟ ਅੱਜ ਤੋਂ ਪਹਿਲਾਂ ਆਪਾਂ ਜਿਹੜੀਆਂ 16 17 ਡਾਊਟਸ ਜਿਹੜੇ ਤੁਹਾਡੇ ਸੈਸ਼ਨ ਲੈ ਚੁੱਕੇ ਹਾਂ, ਉਹਨਾਂ ਦੇ ਵਿੱਚ ਘੱਟੋ ਘੱਟ 10 ਵੀਡੀਓਜ਼ ਆਪਾਂ ਇਸ ਮਤਲਬ ਕਿ ਡਾਊਟ ਦੇ ਉੱਤੇ ਬਣਾਈਆਂ ਨੇ। ਜਿਹੜਾ ਹੈਗਾ ਮਤਲਬ ਕਿ ਇਸ ਤਰੀਕੇ ਦੇ ਡਾਊਟ ਆਉਂਦੇ ਰਹੇ ਕਿ ਪੇਰੈਂਟਸ ਦੇ ਸਰਟੀਫਿਕੇਟਸ। ਪੇਰੈਂਟਸ ਦਾ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਪੇਰੈਂਟਸ ਦਾ ਇੱਕ ਵੀ ਤੁਹਾਡੇ ਮਾਤਾ ਪਿਤਾ ਤੋਂ ਕੋਈ ਸਰਟੀਫਿਕੇਟ ਨਹੀਂ ਲੱਗਦਾ, ਠੀਕ ਹੈ। ਸਿਰਫ ਤੁਹਾਡੇ ਸਰਟੀਫਿਕੇਟ ਲੱਗਣਗੇ, ਤੁਹਾਡੇ ਆਈਡੀ ਪ੍ਰੂਫ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡੇ ਜਿਹੜਾ ਹੈਗਾ ਮੈਟ੍ਰਿਕ ਦਾ, ਤੁਹਾਡੀ ਡਿਗਰੀ ਜਿਹੜਾ ਵੀ ਤੁਸੀਂ ਨਾਲ ਅਪਲਾਈ ਕਰਿਆ ਹੋਇਆ, ਤੁਹਾਡੇ ਪੈਨ ਕਾਰਡ, ਆਧਾਰ ਕਾਰਡ, ਸਿਰਫ ਤੁਹਾਡੇ ਹੀ ਸਰਟੀਫਿਕੇਟ ਲੱਗਣਗੇ। ਤੁਹਾਡੇ ਪੇਰੈਂਟਸ ਦਾ ਕੋਈ ਵੀ ਡਾਕੂਮੈਂਟ ਤੁਹਾਡੀ DV ਸਮੇਂ ਨਹੀਂ ਲੱਗੇਗਾ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਆ ਤਾਂ ਕਮੈਂਟ ਕਰ ਦਿਓ, ਮੈਂ ਹੋ ਸਕਿਆ ਤਾਂ ਰਿਪਲਾਈ ਕਰੂੰਗਾ, ਕਿਉਂਕਿ ਹੁਣ ਜਿਹੜਾ ਕੁਛ ਦਿਨ ਹੈ ਮੈਂ ਥੋੜ੍ਹਾ ਬਿਜੀ ਰਹੂੰਗਾ, ਠੀਕ ਹੈ, ਕਿਉਂਕਿ ਮੇਰੇ ਆਪਦੇ ਹੀ ਪਰਸਨਲ ਕੰਮ ਹੁੰਦੇ ਨੇ। ਪਰ ਮੈਂ ਫਿਰ ਵੀ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਜਿਹੜੇ ਸਾਰੇ ਡਾਊਟ ਹੈ ਉਹਨਾਂ ਨੂੰ ਕਲੀਅਰ ਕਰ ਦੇਣਾ। ਤੇ ਬਾਕੀ ਤੁਸੀਂ ਕਮੈਂਟ ਕਰਦੇ ਰਹੋ, ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.